ਜੇਕਰ ਤੁਹਾਡੀ ਵੀ ਗਰਦਨ ਦੇ ਵਿੱਚ ਦਰਦ ਰਹਿੰਦਾ ਹੈ ਤੇ ਸਿਰ ਹਮੇਸ਼ਾ ਭਾਰੀ ਭਾਰੀ ਰਹਿੰਦਾ ਹੈ ਤਾਂ ਜ਼ਰਾ ਸਾਵਧਾਨ ਹੋ ਜਾਓ, ਕਿਤੇ ਤੁਹਾਨੂੰ ਵੀ ਤਾਂ ਸਰਵਾਈਕਲ ਦੀ ਦਿੱਕਤ ਤਾਂ ਨਹੀਂ ਹੋ ਰਹੀ ਹੈ। ਕੁਝ ਲੱਛਣ ਅਜਿਹੇ ਨੇ ਜੋ ਕਿ ਤੁਹਾਨੂੰ ਜਾਣਨੇ ਬੇਹੱਦ ਜ਼ਰੂਰੀ ਨੇ, ਕਿਉਂਕਿ ਅੱਜ ਦੀ ਜੀਵਨ ਸ਼ੈਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਖਾਣ ਪੀਣ ਨੂੰ ਲੈ ਕੇ ਲੋਕ ਕਾਫੀ ਬੇਫਿਕਰ ਹੋ ਕੇ ਬਾਹਰਲਾ ਖਾਣਾ ਖਾ ਲੈਂਦੇ ਨੇ। ਤਾਂ ਲੱਗਦਾ ਕਿ ਜਿਹੜਾ ਉਹ ਖਾਣਾ ਖਾ ਰਹੇ ਨੇ ਕਿ ਉਹਨਾਂ ਦੀ ਸਿਹਤ ਦੇ ਲਈ ਕਿੰਨਾ ਕੁ ਇਫੈਕਟ ਪੈ ਸਕਦਾ ਹੈਗਾ, ਕਿਉਂਕਿ ਬਾਰ-ਬਾਰ ਜਦੋਂ ਤੁਸੀਂ ਸਵੇਰੇ ਉੱਠਦੇ ਹੋ ਜਾਂ ਫਿਰ ਦੁਪਹਿਰ ਨੂੰ ਜਦੋਂ ਵੀ ਤੁਸੀਂ ਆਰਾਮ ਕਰਨ ਲਈ ਵੇਲੇ ਜਾਂਦੇ ਹੋ ਤਾਂ ਤੁਹਾਡੀ ਗਰਦਨ ਅਕੜਨ ਦੇ ਮਾਰੇ ਦੁਖਣ ਲੱਗ ਪੈਂਦੀ ਹੈ ਜਾਂ ਫਿਰ ਤੁਹਾਨੂੰ ਹਮੇਸ਼ਾ ਦਰਦ ਮਹਿਸੂਸ ਹੁੰਦਾ ਹੈਗਾ। ਕਈ ਵਾਰ ਤਾਂ ਤੁਹਾਡਾ ਸਿਰ ਵੀ ਭਾਰੀ ਭਾਰੀ ਲੱਗਦਾ ਹੈ। ਤਾਂ ਲੰਬੇ ਸਮੇਂ ਤੱਕ ਇੱਕ ਹੀ ਪੋਸਚਰ ਦੇ ਵਿੱਚ ਕੰਪਿਊਟਰ ਦੇ ਉੱਤੇ ਕੰਮ ਕਰਨ ਜਾਂ ਫਿਰ ਕਈ ਘੰਟੇ ਮੋਬਾਈਲ ਚਲਾਉਣ ਦੇ ਨਾਲ ਗਰਦਨ ਅਕੜ ਜਾਂਦੀ ਹੈ ਤੇ ਜੋ ਕਿ ਮੋਢਿਆਂ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਦਰਅਸਲ ਇਹ ਸਰਵਾਈਕਲ ਸਪੌਂਡੀਲਾਈਸਿਸ ਦੀ ਬਿਮਾਰੀ ਦੇ ਸ਼ੁਰੂ ਹੋਣ ਦੇ ਲੱਛਣ ਨੇ। ਇਸ ਬਿਮਾਰੀ ਦੇ ਸ਼ੁਰੂ ਹੋਣ ਦੇ ਉੱਤੇ ਅੱਧੇ ਸਿਰ ਦਾ ਦਰਦ ਦੀ ਸਮੱਸਿਆ ਸ਼ੁਰੂ ਹੁੰਦੀ ਹੈ ਅਤੇ ਹੌਲੀ-ਹੌਲੀ ਇਹ ਬਿਮਾਰੀ ਗੰਭੀਰ ਰੂਪ ਧਾਰਨ ਕਰ ਲੈਂਦੀ ਹੈ। ਸਰਵਾਈਕਲ ਦਾ ਮਤਲਬ ਗਰਦਨ ਦੇ ਵਿੱਚ ਸਥਿਤ 7 ਹੱਡੀਆਂ ਤੋਂ ਹੈ, ਤਾਂ ਸਪੌਂਡੀਲਾਈਸਿਸ ਉਹ ਸਥਿਤੀ ਹੈ ਜਦੋਂ ਰੀੜ੍ਹ ਦੀ ਹੱਡੀ ਦੇ ਕੁਝ ਹਿੱਸੇ ਘਿਸਣ ਲੱਗਦੇ ਨੇ। ਇਸ ਨੂੰ ਗਰਦਨ ਦਾ ਗਠੀਆ ਵੀ ਕਹਿੰਦੇ ਨੇ। ਅੱਜ ਕੱਲ੍ਹ 20 ਤੋਂ 30 ਸਾਲਾਂ ਦੇ ਨੌਜਵਾਨਾਂ ਦੇ ਵਿੱਚ ਇਹ ਸਮੱਸਿਆ ਆਮ ਹੋ ਗਈ ਹੈ, ਜਿਸ ਦਾ ਇੱਕੋ ਇੱਕ ਕਾਰਨ ਹੈ ਸਰੀਰ ਦਾ ਗਲਤ ਪੋਸਚਰ ਦੇ ਵਿੱਚ ਰਹਿਣਾ। ਘੰਟਾ ਤੱਕ ਸਿਰ ਝੁਕਾ ਕੇ ਫੋਨ ਚਲਾਉਣਾ ਦੇ ਨਾਲ ਗਰਦਨ ਅਤੇ ਹੱਡੀਆਂ ਦੇ ਉੱਤੇ ਅਸਰ ਪੈਂਦਾ ਹੈ। ਪਰ ਹੁਣ ਸਵਾਲ ਇਹ ਆਉਂਦਾ ਹੈ ਵੀ ਕੀ ਸਰਵਾਈਕਲ ਸਪੌਂਡੀਲਾਈਸਿਸ ਦੀ ਬਿਮਾਰੀ ਹੈ? ਇਸ ਦੇ ਨਾਲ ਗਰਦਨ ਦੀ ਹੱਡੀਆਂ ਅਤੇ ਉਹਨਾਂ ਦੇ ਵਿੱਚ ਮੌਜੂਦ ਡਿਸਕ ਘਿਸਣ ਲੱਗਦੀ ਹੈ ਤੇ ਡਿਸਕ ਹੌਲੀ-ਹੌਲੀ ਪਤਲੀ ਹੋਣ ਲੱਗਦੀ ਹੈ। ਗਰਦਨ ਦੇ ਵਿੱਚ ਜਕੜਨ ਅਤੇ ਮੋਢਿਆਂ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਸ ਦਾ ਰੀੜ੍ਹ ਦੀ ਹੱਡੀ ਦੇ ਉੱਤੇ ਵੀ ਅਸਰ ਹੋਣ ਲੱਗਦਾ ਹੈ। ਜੇਕਰ ਇਸ ਦੇ ਲੱਛਣਾਂ ਦੀ ਗੱਲ ਕੀਤੀ ਜਾਵੇ ਸਰਵਾਈਕਲ ਦੇ, ਤਾਂ ਲਗਾਤਾਰ ਗਰਦਨ ਦੇ ਵਿੱਚ ਦਰਦ ਰਹਿਣਾ, ਸਿਰ ਦੇ ਪਿਛਲੇ ਹਿੱਸੇ ਦੇ ਵਿੱਚ ਦਰਦ ਸ਼ੁਰੂ ਹੋਣਾ, ਮਾਸਪੇਸ਼ੀਆਂ ਦੇ ਵਿੱਚ ਅਕੜਾਹਟ, ਚੱਕਰ ਆਉਣਾ, ਮੋਢਿਆਂ ਅਤੇ ਬਾਹਾਂ ਦੇ ਵਿੱਚ ਦਰਦ, ਹੱਥਾਂ ਦੇ ਵਿੱਚ ਝੰਜਨਾਹਟ ਅਤੇ ਸੁੰਨ ਹੋਣਾ, ਇਹ ਲੱਛਣ ਹੋ ਸਕਦੇ ਨੇ ਸਰਵਾਈਕਲ ਦੇ। ਜੇਕਰ ਇਸ ਦੇ ਇਲਾਜ ਦੀ ਗੱਲ ਕੀਤੀ ਜਾਵੇ ਤਾਂ ਇੱਕ ਹੀ ਪੋਸਚਰ ਦੇ ਵਿੱਚ ਬੈਠੋ, ਡਾਕਟਰ ਦੀ ਸਲਾਹ ਦੇ ਨਾਲ ਫਿਜ਼ੀਓਥੈਰੇਪੀ ਕਰਾਓ, ਰੋਜ਼ਾਨਾ ਗਰਦਨ ਦੀ ਹਲਕੀ ਐਕਸਰਸਾਈਜ਼ ਜ਼ਰੂਰ ਕਰੋ। ਜੇਕਰ ਫਿਰ ਵੀ ਇਸ ਸਮੱਸਿਆ ਤੋਂ ਆਰਾਮ ਨਾ ਮਿਲੇ ਤਾਂ ਇੱਕ ਚੰਗੇ ਡਾਕਟਰ ਦੇ ਨਾਲ ਜ਼ਰੂਰ ਆਪਣਾ ਚੈੱਕਅਪ ਕਰਵਾਓ ਤੇ ਤੁਸੀਂ ਸੁਰੱਖਿਅਤ ਰਹਿ ਸਕਦੇ ਹੋ। ਲੇਕਿਨ ਜੇਕਰ ਤੁਸੀਂ ਜੋ ਕਿ ਘੰਟਿਆਂ ਤੱਕ ਤੁਸੀਂ ਇੱਕੋ ਹੀ ਪੋਸਚਰ ਦੇ ਵਿੱਚ ਬੈਠੇ ਰਹਿੰਦੇ ਹੋ, ਸਿਰ ਝੁਕਾ ਕੇ ਬੈਠੇ ਰਹਿੰਦੇ ਹੋ, ਤਾਂ ਜ਼ਰਾ ਆਪਣੇ ਪੋਸਚਰ ਨੂੰ ਸਹੀ ਢੰਗ ਦੇ ਨਾਲ ਤੁਸੀਂ ਬਿਠਾ ਕੇ ਰੱਖੋ। ਜਿਹੜਾ ਸਰੀਰ ਦਾ ਪੋਸਚਰ ਹੁੰਦਾ ਹੈ, ਜੇਕਰ ਤੁਸੀਂ ਉਹ ਇੱਕੋ ਹੀ ਸਮੇਂ ਦੇ ਉੱਤੇ ਬੈਠੇ ਰਹੋਗੇ, ਇੱਕੋ ਹੀ ਸੀਟ ਦੇ ਉੱਤੇ, ਖਾਸ ਕਰਕੇ ਸਰਵਾਈਕਲ ਦੀ ਦਿੱਕਤ ਜੇਕਰ ਗੱਲ ਕੀਤੀ ਜਾਵੇ ਤਾਂ ਆਫਿਸ ਜਾਂਦੇ ਹੋਏ ਲੋਕਾਂ ਨੂੰ ਆਉਂਦੀ ਹੈ, ਕਿਉਂਕਿ ਉਹ ਕਹਿ ਸਕਦੇ ਹਾਂ ਵੀ ਪੀਸੀ ਦੇ ਉੱਤੇ ਲਗਾਤਾਰ ਕਈ ਕਈ ਘੰਟੇ ਬੈਠੇ ਰਹਿੰਦੇ ਨੇ, ਜਿਸ ਕਰਕੇ ਉਹਨਾਂ ਨੂੰ ਕੰਮ ਦੇ ਵਿੱਚ ਧਿਆਨ ਵੀ ਨਹੀਂ ਰਹਿੰਦਾ ਕਿ ਉਹ ਕਈ ਘੰਟੇ ਤੱਕ ਇੱਕੋ ਹੀ ਥਾਂ ਦੇ ਉੱਤੇ ਸਿਰ ਝੁਕਾ ਕੇ ਜਾਂ ਫਿਰ ਸਕਰੀਨ ਦੇ ਉੱਤੇ ਬੈਠੇ ਰਹਿੰਦੇ ਨੇ। ਲੇਕਿਨ ਜੇਕਰ ਤੁਹਾਡੀ ਸਾਵਧਾਨੀ ਦੇ ਸੁਰੱਖਿਆ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਇੱਕ ਘੰਟੇ ਦੇ ਵਿੱਚੋਂ 40 ਮਿੰਟ ਤੋਂ ਬਾਅਦ ਜ਼ਰੂਰ ਹਲਕੀ ਐਕਸਰਸਾਈਜ਼ ਜ਼ਰੂਰ ਕਰੋ, ਹਲਕਾ ਤੁਰ ਕੇ ਕਹਿ ਸਕਦੇ ਹਾਂ ਵਾਕ ਜ਼ਰੂਰ ਕਰਕੇ ਆਇਆ ਕਰੋ।
ਕਿਉਂਕਿ 1 ਘੰਟੇ ਤੋਂ ਬਾਅਦ ਤੁਹਾਡੀ ਜਿਹੜੀ ਸਰੀਰ ਦੀ ਸਥਿਤੀ ਹੁੰਦੀ ਹੈ, ਉਹ ਕਹਿ ਸਕਦੇ ਹਾਂ ਵੀ ਇੱਕੋ ਹੀ ਟਾਈਮ ਤੱਕ ਸਟੇਬਲ ਰਹਿ ਸਕਦੀ ਹੈ। ਪਰ ਜੇਕਰ ਤੁਹਾਡੀ ਗਰਦਨ ਦੇ ਵਿੱਚ ਬਾਰ-ਬਾਰ ਦਰਦ ਹੋ ਰਿਹਾ ਹੈ, ਆਰਾਮ ਨਹੀਂ ਮਿਲ ਰਿਹਾ ਤੁਹਾਨੂੰ, ਹੱਡ ਜੋ ਕਿ ਮੋਢੇ ਦੇ ਵਿੱਚ ਵੀ ਦਰਦ ਹੋ ਰਿਹਾ, ਸਿਰ ਦੇ ਪਿਛਲੇ ਪਾਸੇ ਵੀ ਤੁਹਾਨੂੰ ਦਰਦ ਮਹਿਸੂਸ ਹੋ ਰਿਹਾ ਹੈ, ਤਾਂ ਆਪਣੇ ਨੇੜਲੇ ਡਾਕਟਰ ਦੇ ਨਾਲ ਸਲਾਹ ਜ਼ਰੂਰ ਕਰੋ।